ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਆਪਾਂ ਅੱਜ ਫਿਰ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਹਾਜ਼ਰ ਹੋਏ ਹਾਂ ਤੇ ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ। ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਨੂੰ WhatsApp ਦੇ ਉੱਪਰ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਦੇ ਉੱਪਰ ਦੱਸ ਦਿੱਤੀ ਜਾਵੇਗੀ। ਆਪਣੇ ਵੀਡੀਓ ਵਿੱਚ ਜਿੰਨੇ ਵੀ ਰਿਸ਼ਤੇ ਦਿੱਤੇ ਗਏ ਹੁੰਦੇ ਨੇ, ਸਾਰੇ ਪਰਿਵਾਰ ਦੇ ਨੰਬਰ ਸਮੇਤ ਹੁੰਦੇ ਨੇ ਜੀ। ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਤੇ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਜੀ। ਆਪਣੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਤੇ ਵੀਡੀਓ ਨੂੰ ਜ਼ਰੂਰ ਪੂਰਾ ਦੇਖਿਆ ਕਰੋ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਨਵੇਂ ਰਿਸ਼ਤੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕਰਨ ਅਟਵਾਲ, ਪਤਾ ਐਸ ਬੀ ਐਸ ਨਗਰ ਬੰਗਾ ਤੇ ਕਾਸਟ ਇਹਨਾਂ ਦੀ ਵਾਲਮੀਕ ਹੈ। ਉਮਰ ਨੌਂ ਤਿੰਨ ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ ਤੇ ਜਨਮ ਦਾ ਟਾਈਮ ਆ ਦਸ ਵੱਜ ਕੇ ਚਾਲੀ ਪੀ ਐਮ ਦਾ ਸਮਾਂ। ਪਲੇਸ ਆਫ ਬਰਥ ਹੈ ਜੀ ਬਲਾਚੌਰ, ਪੰਜਾਬ ਦੇ ਵਿੱਚ ਤੇ ਕੱਦ ਆ ਇਹਨਾਂ ਦਾ ਛੇ ਫੁੱਟ ਦੀ ਹਾਈਟ ਹੈ। ਗੋਤ ਇਹਨਾਂ ਦਾ ਅਟਵਾਲ ਹੈ ਤੇ ਨਾਨਕਿਆਂ ਦਾ ਗੋਤ ਬੈਂਸ ਹੈ। ਭੈਣ ਇਹਨਾਂ ਦੀ ਇੱਕ ਹੈ ਜੀ, ਅਨਮੈਰਿਡ ਹੈ, ਤੇ ਭਰਾ ਵੀ ਇਹਨਾਂ ਦਾ ਇੱਕ ਅਨਮੈਰਿਡ ਹੈ। ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ B Tech C S C N I T Kurukshetra ਤੋਂ ਤੇ ਕੰਮ ਹੈ ਜੀ ਇਹਨਾਂ ਦਾ T C I L P S U dot Government of India, post deputy manager ਦੀ ਹੈ ਜੀ। ਤੇ ਪਿਤਾ ਇਹਨਾਂ ਦੇ ਗੌਰਮੈਂਟ ਜੋਬ 'ਚ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਪਰਿਵਾਰ ਦੀ ਮੰਗ ਹੈ ਜੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਵਧੀਆ, ਲੜਕੀ ਨੇ ਕੋਈ ਡਿਗਰੀ ਕਰੀ ਹੋਵੇ, ਕੱਦ ਪੰਜ ਚਾਰ ਤੱਕ ਹੋਵੇ ਜੀ ਲੜਕੀ ਦਾ। ਲੜਕੀ ਪੰਜਾਬ ਵਿੱਚੋਂ ਹੋਣੀ ਚਾਹੀਦੀ ਹੈ ਜੀ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ, ਤੁਸੀਂ ਰਿਸ਼ਤੇ ਦੀ ਪੂਰੀ ਜਾਣਕਾਰੀ ਫੈਮਿਲੀ ਤੋਂ ਲੈ ਸਕਦੇ ਹੋ ਫੋਨ ਕਾਲ ਰਾਹੀਂ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਹਰਪ੍ਰੀਤ ਸਿੰਘ, ਕਾਸਟ ਰਾਮਗੜ੍ਹੀਆ, ਕੱਦ ਪੰਜ ਅੱਠ ਹੈ ਜੀ ਤੇ ਜਨਮ ਹੈ ਇੱਕੀ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ। ਪੜ੍ਹਾਈ ਇਹਨਾਂ ਨੇ ਪਲੱਸ ਟੂ ਮੈਡੀਕਲ ਕੋਰਸ ਕਰਿਆ ਹੋਇਆ ਤੇ ਕੰਮਕਾਰ ਇਹਨਾਂ ਦਾ ਇਹ ਨਵੀਆਂ ਕੰਬਾਈਨਾਂ ਬਣਾਉਣ ਦਾ ਕੰਮ ਕਰਦੇ ਨੇ ਜੀ। ਤੇ ਗੋਤ ਇਹਨਾਂ ਦਾ ਭੋਡੇ ਹੈ, ਪਤਾ ਇਹਨਾਂ ਦਾ ਧੂਰੀ ਤੋਂ ਨੇ ਇਹ। ਮੰਗ ਆ ਪਰਿਵਾਰ ਦੀ, ਇਹਨਾਂ ਨੂੰ ਲੜਕੀ ਵਧੀਆ ਪਰਿਵਾਰ ਦੀ ਸਿੰਪਲ ਚਾਹੀਦੀ ਹੈ ਜੀ, ਸਿੱਖ ਧਰਮ ਨੂੰ ਮੰਨਣ ਵਾਲੀ, ਤੇ ਲੜਕੀ ਦਾ ਕੱਦ ਪੰਜ ਤਿੰਨ ਤੋਂ ਉੱਪਰ ਹੋਵੇ ਜੀ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਫੈਮਿਲੀ ਦਾ ਫੋਨ ਨੰਬਰ ਦਿੱਤਾ ਗਿਆ ਹੈ, ਬਾਕੀ ਦੀ ਜਾਣਕਾਰੀ ਤੁਸੀਂ ਫੋਨ ਕਾਲ ਤੇ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਸੈਣੀ ਤੇ ਕੱਦ ਆ ਪੰਜ ਸੱਤ ਇੰਚ ਜੀ ਤੇ ਪੜ੍ਹਾਈ ਪਲੱਸ ਟੂ ਨਾਲ I T I ਕਰੀ ਹੋਈ ਹੈ ਇਹਨਾਂ ਦੀ ਤੇ ਜਨਮ ਹੈ ਉੱਨੀ ਸੌ ਇਕਾਨਵੇਂ ਦਾ ਤੇ ਜ਼ਮੀਨ ਇਹਨਾਂ ਕੋਲ ਦੋ ਕਿੱਲੇ ਹੈ ਜੀ। ਤੇ ਕੰਮ ਇਹ ਪ੍ਰਾਈਵੇਟ ਜੋਬ ਕਰਦੇ ਨੇ ਤੇ ਪੱਚੀ ਹਜ਼ਾਰ ਰੁਪਈਆ ਇਹਨਾਂ ਦੀ ਤਨਖਾਹ ਹੈ। ਪਤਾ ਇਹਨਾਂ ਦਾ ਖਰੜ ਦੇ ਕੋਲ ਪਿੰਡ ਹੈ ਜੀ ਤੇ ਇਹਨਾਂ ਨੂੰ ਗਰੀਬ ਘਰ ਦੀ ਲੜਕੀ ਚਾਹੀਦੀ ਹੈ। ਤਲਾਕਸ਼ੁਦਾ ਵੀ ਮਨਜ਼ੂਰ ਹੈ ਜੀ, ਪਰ ਬਿਨਾਂ ਬੱਚੇ ਤੋਂ ਇਹਨਾਂ ਨੇ ਸਿੰਪਲ ਵਿਆਹ ਕਰਨਾ ਹੈ। ਤੇ ਬਾਕੀ ਦੀ ਜਾਣਕਾਰੀ ਤੁਸੀਂ ਫੈਮਿਲੀ ਤੋਂ ਲੈ ਸਕਦੇ ਹੋ ਜੀ, ਫੋਨ ਨੰਬਰ ਦਿੱਤਾ ਗਿਆ ਹੈ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਸਿੰਘਾਂ ਵਾਲਾ, ਮੋਗਾ। ਕਾਸਟ ਇਹਨਾਂ ਦੀ ਐਸ ਸੀ ਹੈ ਤੇ ਉਮਰ ਹੈ ਜੀ ਸੱਤ ਬਾਰਾਂ ਦੋ ਹਜ਼ਾਰ ਪੰਜ ਦਾ ਡੇਟ ਆਫ ਬਰਥ ਹੈ। ਪੜ੍ਹਾਈ ਇਹਨਾਂ ਨੇ ਪਲੱਸ ਟੂ ਪਾਸ ਕਰੀ ਹੋਈ ਹੈ ਤੇ ਨਾਲ ਕੰਪਿਊਟਰ ਦਾ ਡਿਪਲੋਮਾ ਕਰਿਆ ਹੋਇਆ ਹੈ। ਤੇ ਕੰਮ ਹੈ ਜੀ ਕੈਨੇਡਾ ਦਾ ਵੀਜ਼ਾ ਆਇਆ ਹੋਇਆ ਇਸ ਲੜਕੀ ਦਾ ਤੇ ਜੀ ਆਈ ਸੀ ਪੇਡ ਕਰੀ ਹੋਈ ਹੈ ਇਹਨਾਂ ਨੇ। ਤੇ ਪਰਿਵਾਰ ਦੀ ਮੰਗ ਹੈ ਕਿ ਲੜਕਾ ਭਾਵੇਂ ਕਿਸੇ ਵੀ ਕਾਸਟ ਦਾ ਹੋਵੇ ਜੀ। ਬਾਕੀ ਦਿੱਤੇ ਗਏ ਨੰਬਰ ਤੇ ਪਰਿਵਾਰ ਤੋਂ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ ਇਸ ਰਿਸ਼ਤੇ ਬਾਰੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਫਰੀਦਕੋਟ ਤੋਂ ਨੇ ਇਹ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਉਮਰ ਹੈ ਪੰਦਰਾਂ ਦੋ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ। ਗੋਤ ਇਹਨਾਂ ਦਾ ਸਿੱਧੂ ਹੈ ਤੇ ਕੱਦ ਪੰਜ ਫੁੱਟ ਗਿਆਰਾਂ ਇੰਚ ਹੈ ਤੇ ਪੜ੍ਹਾਈ ਇਹਨਾਂ ਨੇ ਬੀਟੈਕ ਕਰੀ ਹੋਈ ਹੈ ਤੇ I T ਕਰੀ ਹੋਈ ਹੈ। ਭੈਣਾਂ ਇਹਨਾਂ ਦੀਆਂ, ਭੈਣ ਇਹਨਾਂ ਦੀ ਇੱਕ ਹੈ ਜੀ, ਮੈਰਿਡ ਹੈ, ਤੇ ਭਰਾ ਇਹਨਾਂ ਦਾ ਇੱਕ ਅਨਮੈਰਿਡ ਹੈ। ਤੇ ਕੰਮਕਾਰ ਹੈ ਜੀ ਇਹਨਾਂ ਦਾ ਵਨ ਸ਼ਾਪ ਹੈ ਇਹਨਾਂ ਦੀ ਅਲੋਏ ਵੀਲਸ ਦੀ ਤੇ ਜੋਬ ਇਹ ਵਿਪਰੋ ਕੰਪਨੀ ਦੇ ਵਿੱਚ ਕਰਦੇ ਨੇ। ਤੇ ਐਨੂਅਲ ਇਨਕਮ ਇਹਨਾਂ ਦੀ ਤੇਰਾਂ ਲੱਖ ਰੁਪਈਏ ਦੀ ਹੈ। ਤੇ ਪਰਿਵਾਰ ਦੀ ਮੰਗ ਹੈ ਕਿ ਇਹਨਾਂ ਨੂੰ ਕੁੜੀ ਸੋਹਣੀ ਸੁਨੱਖੀ ਚਾਹੀਦੀ ਹੈ, ਵਧੀਆ ਪਰਿਵਾਰ ਤੋਂ ਚਾਹੀਦੀ ਹੈ ਤੇ ਲੜਕੀ ਨੇ ਬੀਟੈਕ ਜਾਂ ਐਮ ਬੀ ਏ ਕਰੀ ਹੋਵੇ ਤੇ ਜਨਰਲ ਕਾਸਟ ਵਾਲੇ ਕੋਈ ਵੀ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਤੇ ਹੋਰ ਪਰਿਵਾਰ ਦੀ ਕੋਈ ਵੀ ਮੰਗ ਨਹੀਂ। ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਤੋਂ ਫੋਨ ਕਾਲ ਤੇ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੁਲਵਿੰਦਰ ਸਿੰਘ, ਪਤਾ ਹੈ ਮਲੋਟ ਤੋਂ ਨੇ। ਕੱਦ ਇਹਨਾਂ ਦਾ ਪੰਜ ਫੁੱਟ ਸੱਤ ਇੰਚ ਦੀ ਹਾਈਟ ਹੈ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਗੋਤ ਇਹਨਾਂ ਦਾ ਸਿੱਧੂ ਹੈ ਜੀ ਤੇ ਨਾਨਕਿਆਂ ਦਾ ਗੋਤ ਬਰਾੜ ਹੈ। ਤੇ ਪੜ੍ਹਾਈ ਇਹਨਾਂ ਨੇ ਪਲੱਸ ਟੂ ਕਰੀ ਹੋਈ ਹੈ ਤੇ ਉਮਰ ਹੈ ਇੱਕੀ ਅੱਠ ਉੱਨੀ ਸੌ ਨੱਬੇ ਦਾ ਡੇਟ ਆਫ ਬਰਥ ਹੈ ਜੀ। ਤੇ ਕੰਮ ਹੈ ਜੀ ਇਹਨਾਂ ਕੋਲ ਅੱਠ ਕਿੱਲੇ ਜ਼ਮੀਨ ਹੈ ਤੇ ਖੇਤੀਬਾੜੀ ਦਾ ਕੰਮ ਕਰਦੇ ਨੇ। ਪਰਿਵਾਰ ਦੀ ਮੰਗ ਹੈ ਜੀ ਕਿ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਘਰੇਲੂ ਹੋਵੇ, ਸਿੰਪਲ ਹੋਵੇ। ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਤੇ ਬਾਕੀ ਦੀ ਜਾਣਕਾਰੀ ਤੁਸੀਂ ਫੈਮਿਲੀ ਤੋਂ ਲੈ ਸਕਦੇ ਹੋ ਫੋਨ ਕਾਲ ਰਾਹੀਂ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਦੀਪਕ ਕਰੀਰ, ਪਤਾ ਇਹਨਾਂ ਦਾ ਹੁਸ਼ਿਆਰਪੁਰ ਤੋਂ ਨੇ ਇਹ। ਉਮਰ ਹੈ ਇਹਨਾਂ ਦੀ ਸਤਾਰਾਂ ਦਸ ਉੱਨੀ ਸੌ ਸਤਾਸੀ ਦਾ ਡੇਟ ਆਫ ਬਰਥ ਹੈ ਜੀ। ਕੱਦ ਹੈ ਇਹਨਾਂ ਦਾ ਪੰਜ ਫੁੱਟ ਨੌ ਇੰਚ ਦੀ ਹਾਈਟ ਹੈ ਤੇ ਕਾਸਟ ਇਹਨਾਂ ਦੀ ਟੌਂਕ ਛੱਤਰੀ ਹੈ। ਤੇ ਪੜ੍ਹਾਈ ਇਹਨਾਂ ਨੇ ਬੀਟੈਕ ਦੀ ਕਰੀ ਹੋਈ ਹੈ ਤੇ ਨਾਲ ਈ ਸੀ ਈ ਦੀ ਕਰੀ ਹੋਈ ਹੈ। ਮੁੰਡਾ ਇਹ ਤਲਾਕਸ਼ੁਦਾ ਹੈ ਜੀ ਤੇ ਕੰਮ ਇਹ ਕਲਰਕ ਦਾ ਕਰਦੇ ਨੇ, ਗੌਰਮੈਂਟ ਜੋਬ 'ਚ ਨੇ ਤੇ ਪਚਵੰਜਾ ਹਜ਼ਾਰ ਰੁਪਈਆ ਇਹਨਾਂ ਦੀ ਤਨਖਾਹ ਮੰਥਲੀ। ਬਾਕੀ ਮੰਗ ਆ ਪਰਿਵਾਰ ਦੀ ਕਿ ਕੁੜੀ ਵਧੀਆ ਹੋਵੇ ਜੀ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ, ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਬਾਕੀ ਫੈਮਿਲੀ ਦਾ ਫੋਨ ਨੰਬਰ ਦਿੱਤਾ ਗਿਆ, ਤੁਸੀਂ ਰਿਸ਼ਤੇ ਦੀ ਪੂਰੀ ਜਾਣਕਾਰੀ ਫੋਨ ਕਾਲ ਤੇ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਤਵੀਰ ਸਿੰਘ, ਪਿਤਾ ਪਵਿੱਤਰ ਸਿੰਘ, ਪਤਾ ਇਹਨਾਂ ਦਾ ਲੁਧਿਆਣਾ ਤੋਂ ਨੇ ਇਹ। ਕਾਸਟ ਇਹਨਾਂ ਦੀ ਰਾਮਗੜ੍ਹੀਆ ਧੀਮਾਨ ਹੈ ਜੀ ਤੇ ਗੋਤ ਇਹਨਾਂ ਦਾ ਬ੍ਰਹਮ ਹੈ, ਬੰਸਲ ਹੈ ਤੇ ਉਮਰ ਹੈ ਇਹਨਾਂ ਦੀ ਛੱਬੀ ਗਿਆਰਾਂ ਉੱਨੀ ਸੌ ਤਰਾਨਵੇਂ ਦਾ ਡੇਟ ਆਫ ਬਰਥ ਹੈ ਤੇ ਜਨਮ ਦਾ ਟਾਈਮ ਹੈ ਗਿਆਰਾਂ ਵੱਜ ਕੇ ਪੰਦਰਾਂ ਪੀ ਐਮ ਦਾ ਸਮਾਂ ਜੀ। ਤੇ ਕੱਦ ਹੈ ਇਹਨਾਂ ਦਾ ਪੰਜ ਫੁੱਟ ਨੌ ਇੰਚ ਦੀ ਹਾਈਟ ਹੈ।
ਪੜ੍ਹਾਈ ਇਹਨਾਂ ਨੇ ਕਰੀ ਹੋਈ ਹੈ ਜੀ ਬੀ ਸੀ ਏ ਤੇ ਭਰਾ ਇਹਨਾਂ ਦਾ ਇੱਕ ਮੈਰਿਡ ਹੈ, ਭੈਣ ਵੀ ਇਹਨਾਂ ਦੀ ਇੱਕ ਮੈਰਿਡ ਹੈ ਜੀ। ਤੇ ਕੰਮ ਹੈ ਇਹਨਾਂ ਦਾ ਓਨ ਬਿਜ਼ਨਸ ਹੈ ਇਹਨਾਂ ਦਾ ਮੈਡੀਕਲ ਦਾ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ ਜੀ। ਬਾਕੀ ਫੈਮਿਲੀ ਦਾ ਨੰਬਰ ਦਿੱਤਾ ਗਿਆ, ਰਿਸ਼ਤੇ ਦੀ ਪੂਰੀ ਜਾਣਕਾਰੀ ਤੁਸੀਂ ਇਹਨਾਂ ਕੋਲੋਂ ਲਵੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਜੱਟ ਸਿੱਖ ਹੈ ਤੇ ਉਮਰ ਇਹਨਾਂ ਦੀ ਤੇਈ ਸਾਲ ਹੈ ਜੀ। ਕੱਦ ਛੇ ਫੁੱਟ ਤਿੰਨ ਇੰਚ ਦੀ ਹਾਈਟ ਹੈ। ਗੋਤ ਇਹਨਾਂ ਦਾ ਚਹਿਲ ਹੈ ਤੇ ਭਰਾ ਇਹਨਾਂ ਦਾ ਇੱਕ ਹੈ। ਪੜ੍ਹਾਈ ਇਹਨਾਂ ਨੇ ਪੋਸਟ ਗ੍ਰੈਜੂਏਟ ਕਰੀ ਹੋਈ ਹੈ ਤੇ ਨਾਲ ਹੀ ਸਕਿੱਲ ਟਰੇਡ ਦਾ ਡਿਪਲੋਮਾ ਕਰਿਆ ਹੋਇਆ ਜੀ ਕੈਨੇਡਾ ਦੇ ਵਿੱਚ। ਤੇ ਕੰਮ ਹੈ ਜੀ ਇਹ ਮੁੰਡਾ ਕੈਨੇਡਾ ਦੇ ਵਿੱਚ ਜੋਬ ਕਰਦਾ ਹੈ ਤੇ ਪਿਤਾ ਇਹਨਾਂ ਦੇ ਨੌਕਰੀ ਕਰਦੇ ਨੇ, ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਤੇ ਮੰਗ ਆ ਪਰਿਵਾਰ ਦੀ, ਇਹਨਾਂ ਨੂੰ ਕੁੜੀ ਸੋਹਣੀ ਸੁਨੱਖੀ ਚਾਹੀਦੀ ਹੈ ਜੀ, ਵਧੀਆ ਪਰਿਵਾਰ ਤੋਂ ਹੋਵੇ ਕੁੜੀ, ਪੜ੍ਹੀ ਲਿਖੀ ਹੋਵੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਫੈਮਿਲੀ ਕੋਲੋਂ ਲੈ ਸਕਦੇ ਹੋ ਜੀ, ਫੋਨ ਨੰਬਰ ਦਿੱਤਾ ਗਿਆ ਪਰਿਵਾਰ ਦਾ। ਹਾਂਜੀ, ਤਾਂ ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਆਪਣੇ ਸਾਰੇ ਨੰਬਰ ਪਰਿਵਾਰ ਦੇ ਦਿੱਤੇ ਹੁੰਦੇ ਨੇ ਜੀ ਵੀਡੀਓ ਦੇ ਵਿੱਚ, ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਫੈਮਿਲੀ ਤੋਂ ਸਿੱਧੀ ਡਾਇਰੈਕਟ ਗੱਲਬਾਤ ਕਰਕੇ ਲੈ ਸਕਦੇ ਹੋ ਜੀ। ਤੇ ਜਿਹੜਾ ਵੀ ਰਿਸ਼ਤਾ ਤੁਸੀਂ ਵੀਡੀਓ ਵੇਖ ਕੇ ਕਰਨਾ, ਉਸ ਰਿਸ਼ਤੇ ਦੀ ਤੁਸੀਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਲਗਾਉਣ ਦਾ ਹੁੰਦਾ ਹੈ ਜੀ। ਸਾਡਾ ਰਿਸ਼ਤੇ ਨਾਲ ਕੋਈ ਲਿੰਕ ਨਹੀਂ ਹੁੰਦਾ, ਕਿਉਂਕਿ ਸਾਡਾ ਕੰਮ ਸਿਰਫ ਐਡ ਪਾਉਣ ਦਾ ਜੀ। ਸੋ ਜਿਹੜਾ ਵੀ ਰਿਸ਼ਤਾ ਤੁਸੀਂ ਕਰਨਾ ਜੀ, ਆਪਣਾ ਦੇਖ ਪਰਖ ਕੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰੋ ਜੀ। ਬਾਕੀ ਤੁਸੀਂ ਕਿਸੇ ਮੈਰਿਜ ਬਿਊਰੋ ਵਾਲੇ ਨੂੰ ਜਾਂ ਕਿਸੇ ਵਿਚੋਲੇ ਨੂੰ ਕੋਈ ਵੀ ਪੇਮੈਂਟ ਕਰਦੇ ਹੋ ਤਾਂ ਆਪਣੀ ਜ਼ਿੰਮੇਵਾਰੀ ਤੇ ਕਰਿਆ ਕਰੋ ਜੀ, ਕਿਉਂਕਿ ਸਾਡਾ ਕਿਸੇ ਨਾਲ ਕੋਈ ਵੀ ਲਿੰਕ ਨਹੀਂ ਹੁੰਦਾ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।